ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ ਇੱਕ ਵਾਰ ਫਿਰ। ਅੱਜ ਦੀ ਵੀਡੀਓ ਸਿਰਫ ਦੋ ਤਿੰਨ ਮਿੰਟ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਇਆ। ਉਹ ਇਸ ਕਰਕੇ ਲੈ ਕੇ ਆਇਆ ਮੈਂ ਕਿ ਅਗਸਤ ਮਹੀਨੇ ਦੇ ਵਿੱਚ ਚੜ੍ਹਦੇ ਸਿਆਲ ਵਿੱਚ ਲੱਗਣ ਵਾਲੀਆਂ ਮੇਨ ਚਾਰ ਪੰਜ ਚੀਜ਼ਾਂ ਜਿਹੜੀਆਂ ਕਿ ਮੈਂ ਕਈ ਕਮੈਂਟ ਮੈਨੂੰ ਆਉਂਦੇ ਆ ਕਿ ਇਹ ਹਾਲੇ ਹੁੰਦੀਆਂ ਹੀ ਨਹੀਂ ਜੀ, ਬਰਸਾਤ ਦੇ ਮਹੀਨੇ ਆ, ਮੀਂਹ ਬਹੁਤ ਪੈਣਾ ਆ। ਮੇਰੀ ਗੱਲ ਸੁਣੋ, ਉਹਦਾ ਵੀ ਮੈਂ ਪ੍ਰੂਫ ਲੈ ਕੇ ਆਇਆ ਆ ਔਰ ਮੈਂ ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ ਤੋਂ ਈਮੇਲ ਮੰਗਾਈ ਆ, ਉਹ ਮੈਂ ਤੁਹਾਡੇ ਨਾਲ ਤੁਹਾਨੂੰ ਮੈਂ ਦਿਖਾ ਦੇਣੀ ਆ ਵੀਡੀਓ ਦੇ ਵਿੱਚ ਹੀ। ਔਰ ਉਹਦੇ ਉੱਤੇ ਜਿਹੜੀਆਂ ਜਿਹੜੀਆਂ ਸਬਜ਼ੀਆਂ ਬਕਾਇਦਾ ਲਿਖੀਆਂ ਆ, ਕਿਹੜੇ ਜਿਹੜੇ ਜਿਹੜੇ ਮਹੀਨੇ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾ ਆ। ਪਰ ਮੇਨ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰ ਰਿਹਾ, ਤੋਰੀਆ ਨੰਬਰ ਇੱਕ, ਪਾਲਕ ਨੰਬਰ ਦੋ, ਮੂਲੀ ਨੰਬਰ ਤਿੰਨ, ਧਨੀਆ ਨੰਬਰ ਚਾਰ। ਇਹ ਚੀਜ਼ਾਂ ਚਾਰ ਤਾਂ ਤੁਸੀਂ ਆਰਾਮ ਨਾਲ ਉਗਾ ਸਕਦੇ ਆ ਅਗਸਤ ਮਹੀਨੇ ਦੇ ਵਿੱਚ, ਸਿਰਫ ਥੈਂ ਦੀ ਚੋਣ ਕਰਨੀ ਆ। ਔਰ ਮੈਂ ਤੁਹਾਨੂੰ ਦੱਸ ਦਿੰਦਾ ਆ ਕਿ ਕਿਹੋ ਜਿਹੇ ਥੈਂ ਤੇ, ਜੇ ਤੁਹਾਡੇ ਇਸ ਤਰ੍ਹਾਂ ਦਾ ਵੀ ਨਹੀਂ ਹੈਗਾ ਤਾਂ ਕਿੱਦਾਂ ਦੇ ਵੱਟ ਤੇ ਕਿਹੜੇ ਢੰਗ ਨਾਲ ਲਾਉਣੀ ਆ। ਜਲਦੀ ਦੇ ਵਿੱਚ ਮੈਂ ਤੁਹਾਨੂੰ ਲੱਗਾ ਸਮਝਾਉਣ। ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਮੇਲ ਸ਼ੇਅਰ ਕਰਨ ਲੱਗਾ ਜਿਹੜੀ ਮੈਂ ਲੁਧਿਆਣੇ ਯੂਨੀਵਰਸਿਟੀ ਤੋਂ ਮੰਗਾਈ ਆ। ਤੁਸੀਂ ਵੀ ਉੱਤੇ ਦੇਖ ਲਓ ਇੱਕ ਵਾਰੀ ਮੇਲ ਦੇ ਉੱਤੇ ਕਿ ਸਬਜ਼ੀਆਂ ਕਿਸ ਕਿਸ ਤਰ੍ਹਾਂ ਲਿਖੀਆਂ, ਮੈਂ ਗੋਲ ਚੱਕਰ ਮਾਰੇ ਆ, ਦੇਖੋ। ਹਾਂਜੀ, ਇਹ ਦੇਖੋ, ਇਹ ਸਬਜ਼ੀਆਂ ਦੀ ਮੇਲ ਆ। ਕਰੇਲਾ ਦੇਖੋ ਜੁਲਾਈ 'ਚ, ਜਿਨ੍ਹਾਂ ਦੇ ਦੁਆਲੇ ਮੈਂ ਗੋਲ ਚੱਕਰ ਮਾਰੇ ਹੋ ਆ। ਅਗਸਤ 'ਚ ਵਰਖਾ ਰੁੱਖ ਦਾ ਰੁੱਤ ਦਾ ਟਮਾਟਰ ਲੱਗਦਾ ਆ, ਗਾਜਰ ਅਗਸਤ 'ਚ, ਧਨੀਆ ਅਗਸਤ 'ਚ, ਛੋਟਾ ਬੈਂਗਣ ਅਗਸਤ 'ਚ, ਮੂਲੀ ਜੁਲਾਈ ਅਗਸਤ, ਪਿਆਜ਼ ਵੀ ਅਗਸਤ 'ਚ ਲੱਗਦਾ ਆ। ਇਹ ਯੂਨੀਵਰਸਿਟੀ ਦੀ ਮੇਲ ਆ। ਫੁੱਲ ਗੋਭੀ ਵੀ ਅਗਸਤ ਵਿੱਚ। ਇਹ ਚੜ੍ਹਦੇ ਸਿਆਲ ਵਾਲੀਆਂ ਚੀਜ਼ਾਂ ਆ, ਇਹ ਯੂਨੀਵਰਸਿਟੀ ਦੁਆਰਾ ਰਿਕਮੈਂਡ ਕੀਤੀਆਂ ਜਾਂਦੀਆਂ ਕਿ ਇਸ ਮਹੀਨੇ ਦੇ ਵਿੱਚ ਆਹ ਆਹ ਸਬਜ਼ੀ ਲਾਓ। ਇਹ ਮੈਂ ਤੁਹਾਨੂੰ ਦਿਖਾਲਣ ਵਾਸਤੇ ਇਹ ਮੇਲ ਸ਼ੇਅਰ ਕੀਤੀ ਆ। ਅਤੇ ਉਸ ਤੋਂ ਬਾਅਦ ਇਹ ਜਿਹੜੇ ਮੇਰੇ ਵੀਰ ਕਹਿੰਦੇ ਆ ਔਰ ਕਮੈਂਟ ਕਰਦੇ ਆ ਕਿ ਨਹੀਂ ਜੀ, ਇਹ ਇੱਦਾਂ ਦੀਆਂ ਫੁਕਰੀਆਂ ਨਾ ਮਾਰੋ, ਇਹ ਚੀਜ਼ ਹਾਲੇ ਤਾਂ ਮੀਂਹ ਬਹੁਤ ਆ। ਆਹ ਦੇਖੋ ਪਾਲਕ, ਆਹ ਦੇਖੋ, ਆਹ ਸਾਰੀ ਪਾਲਕ ਆ। ਆਹ ਦੇਖੋ ਜੰਮੀ ਹੋਈ, ਦੇਖੋ ਇੱਧਰ ਵੀ ਦੇਖੋ, ਆਹ ਦੇਖੋ। ਅਤੇ ਇਹ ਪਾਲਕ ਦੇ ਅਗਲੇ ਪਾਸੇ ਕਹਿੰਦੇ ਆ ਨਾ ਹਾਲੇ ਕੁਛ ਨਹੀਂ ਹੁੰਦਾ, ਜਿਹੜਾ ਮੰਡੀ ਦੇ ਵਿੱਚ ਵਿਕਣਾ ਆ ਜਾਣਾ ਤੋਰੀਆ ਹੋਰ ਹਫ਼ਤੇ ਨੂੰ, ਉਹ ਅਸਮਾਨ ਤੋਂ ਡਿੱਗ ਜਾਣਾ ਆ। ਜਿਹੜੇ ਮੂਰਖ ਇਹ ਸਮਝਦੇ ਆ ਕਿ ਹਾਲੇ ਕੁਛ ਨਹੀਂ ਹੁੰਦਾ, ਇਹ ਦੇਖੋ ਕੋਈ ਸਪਰੇਅ ਨਹੀਂ ਹੈਗੀ, ਕੋਈ ਦਵਾਈ ਨਹੀਂ, ਪੂਰੀ ਤਰ੍ਹਾਂ ਔਰਗੈਨਿਕਲ ਆ ਇਹ। ਲਓ ਇਸ ਤੋਂ ਵੀ ਅੱਗੇ ਜਾ ਕੇ ਆਹ ਲਓ, ਆਹ ਗਵਾਰਾ ਵੀ ਦੇਖ ਲਓ, ਅੰਦਰ ਹੀ ਆ ਇਹ ਸਭ ਕੁਛ। ਲਓ ਆਹ ਦੇਖੋ ਬੂਟੇ, ਦੱਸਿਓ ਤਾਂ ਆਹ ਗਵਾਰਾ। ਅਤੇ ਉੱਧਰਲੇ ਪਾਸੇ ਮੂਲੀਆਂ ਆ, ਉਹ ਬੈਂਗਣਾਂ ਦੇ ਕੋਲ ਅੰਦਰ ਹੀ ਤੋਰੀਆਂ ਦੇ ਥੱਲੇ ਦੋ ਵੱਟਾਂ।
ਹੁਣ ਮੈਂ ਤੁਹਾਨੂੰ ਦੱਸਣ ਲੱਗਾ ਇਹ ਚੀਜ਼ਾਂ ਕਿੱਦਾਂ ਤੁਸੀਂ ਲਾ ਕੇ ਕਾਮਯਾਬ ਕਰ ਸਕਦੇ ਆ। ਇਹ ਤੋਰੀਆ, ਪਾਲਕ, ਧਨੀਆ, ਇਹ ਚੀਜ਼ਾਂ ਅੱਜ ਕੱਲ੍ਹ ਵਾਸਤੇ ਉਹ ਜਿਵੇਂ ਤੁਸੀਂ ਦੇਖ ਰਹੇ ਆ ਉੱਚਾ ਪਾਸਾ ਆ। ਜੇ ਤੁਹਾਡੇ ਕੋਲ ਪੋਸੀਬਲ ਇਹ ਚੀਜ਼ ਹੈਗੀ ਫਿਰ ਤਾਂ ਸਭ ਤੋਂ ਵਧੀਆ ਆ। ਜੇ ਨਹੀਂ ਪੋਸੀਬਲ ਹੈਗੀ ਇੱਦਾਂ ਦੀ ਚੀਜ਼, ਤਾਂ ਤੁਸੀਂ ਛੋਟੀਆਂ ਛੋਟੀਆਂ ਇੱਦਾਂ ਦੀਆਂ ਦੋ ਵੱਟਾਂ ਬਣਾ ਲੈਣੀਆਂ। ਦੇਖੋ, ਪਰ ਧਿਆਨ ਇਹ ਰਹੇ ਕਿ ਵੱਟ ਚੜਾਈ ਦੇ ਵਿੱਚ ਆਹ ਦੇਖੋ ਗਿੱਠ ਹੋਵੇ, ਕਿਉਂਕਿ ਜਿਹਦੇ ਤੇ ਆਪਾਂ ਸਬਜ਼ੀ ਲਾਈ ਦੀ ਆ ਉਹ ਵੱਟ ਚੌੜੀ ਰੱਖੀ ਦੀ ਆ ਉੱਪਰੋਂ। ਔਰ ਚੌੜੀ ਰੱਖਣ ਤੋਂ ਬਾਅਦ ਇਹ ਮੇਰੇ ਕੋਲ ਬੀਜ ਆ, ਮੈਂ ਹੋਰ ਲੈ ਕੇ ਆਇਆ। ਆਹ ਦੇਖੋ, ਜਿਹੜੇ ਕਹਿੰਦੇ ਆ ਕਿ ਨਹੀਂ ਜੀ ਹੁੰਦਾ ਨਹੀਂ, ਆਹ ਲਓ। ਤੇ ਉਹ ਤੋਰੀਆ ਵੀ ਪਿਆ। ਤੇ ਆਪਾਂ ਨੇ ਕਰਨਾ ਕੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਜਿਹੜੀ ਗੱਲ। ਜ਼ਿਆਦਾ ਆਪਾਂ ਨੇ ਵੱਟ ਦੀ ਇਸ ਸਾਈਡ ਤੇ ਲਾਉਣਾ। ਇਹ ਦੇਖੋ ਇੱਧਰ, ਇੱਥੇ, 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 ਆਹ ਪਾਸੇ ਚੜ੍ਹਦੀ ਧੁੱਪ ਪੈਣੀ ਆ, ਠੀਕ ਹੈ। ਵੱਟ ਅਸੀਂ ਸਿਰਫ ਇਸ ਕਰਕੇ ਬਣਾਉਂਦੇ ਆ ਕਿ ਜੇ ਜ਼ਿਆਦਾ ਮੀਂਹ ਆ ਜਾਵੇ ਤਾਂ ਉਹ ਪਾਣੀ ਥੱਲੇ ਚੱਲ ਜਾਵੇ ਔਰ ਉੱਪਰਲੇ ਪਾਸੇ ਦਾ ਬਚਾਅ ਹੋ ਜਾਵੇ, ਠੀਕ ਹੈ। ਧਨੀਆ ਜਿਹੜਾ ਉਹ ਤੁਸੀਂ ਪਲੇਨ ਥਾਂ ਤੇ ਗਮਲੇ 'ਚ ਵੀ ਲਾ ਸਕਦੇ ਆ, ਕਿਉਂਕਿ ਉੱਤੇ ਧੁੱਪ ਨਹੀਂ ਪੈਣੀ ਚਾਹੀਦੀ ਬਿਲਕੁਲ ਵੀ। ਇਹ ਜਿਹੜਾ ਧਨੀਆ ਆ ਧੁੱਪ ਤੋਂ ਬਚਾ ਕੇ ਰੱਖਣਾ, ਇਹ ਨਾ ਹੋਵੇ ਕਿ ਸਿਖਰ ਦੁਪਹਿਰ ਦੀ ਧੁੱਪ ਉਹਦੇ ਉੱਤੇ ਪੈ ਜਾਵੇ ਤਾਂ ਤੁਸੀਂ ਕਹੋ ਜੀ ਸਾਡਾ ਤਾਂ ਧਨੀਆ ਹੋਇਆ ਨਹੀਂ। ਇਹ ਮੈਂ ਜਿਹੜਾ ਤੁਹਾਨੂੰ ਦਿਖਾ ਰਿਹਾ ਥੈਂ ਜਿੱਥੇ ਮੈਂ ਪਾਲਕ ਲਾਈ ਹੋਈ ਆ, ਆਹ ਦੇਖੋ, ਇਹ ਬਿਲਕੁਲ ਠੰਡਾ ਥੈਂ ਆ ਔਰ ਇੱਕ ਖੂੰਜਾ ਆ, ਪਾਣੀ ਇੱਥੇ ਬਹੁਤ ਘੱਟ ਆਉਂਦਾ ਆ ਤੇ ਉੱਪਰ ਤੋਂ ਵੀ ਥੋੜ੍ਹੀ ਛਾਂ ਰਹਿੰਦੀ ਆ, ਕਿਉਂਕਿ ਇਹ ਤਾਂ ਕਾਫੀ ਜ਼ਿਆਦਾ ਖੁੱਲ੍ਹਾ ਥੈਂ ਆ ਹਵੇਲੀ ਦੇ ਵਿੱਚ। ਉਹ ਦੇਖੋ ਟਰੈਕਟਰ, ਸਮਾਨ ਸਾਰਾ ਕੁਛ ਅੰਦਰ ਹੀ, ਉੱਧਰ ਮੋਟਰ। ਇਹ ਘੱਟੋ ਘੱਟ ਦੋ ਢਾਈ ਕਨਾਲ ਥੈਂ ਆ। ਆਹ ਦੇਖੋ ਗਵਾਰਾ ਲਾਇਆ ਅੰਦਰ ਹੀ। ਤੇ ਇਹ ਚੀਜ਼ਾਂ ਪਾਲਕ ਵੀ ਇਸੇ ਤਰ੍ਹਾਂ ਤੇ ਧਨੀਆ ਵੀ, ਮੂਲੀਆਂ ਇਹ ਵੱਟ ਦੇ ਉੱਤੇ। ਤੇ ਹਾਂ, ਜਿਹੜਾ ਤੋਰੀਆ ਮੈਂ ਤੁਹਾਨੂੰ ਦੱਸ ਹਟਿਆ, ਅੱਗੇ ਵੀ ਦੱਸਿਆ, ਤੋਰੀਏ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਪਾਣੀ ਵਾਲਾ ਘੱਟ ਥੈਂ ਹੋਵੇ, ਦੇਸੀ ਢੇਰ ਦੀ ਵਰਤੋਂ ਕਰੋ ਵਿੱਚ, ਜੇ ਹੋ ਸਕੇ ਤਾਂ ਦੇਸੀ ਢੇਰ ਗੋਬਰ ਦਾ। ਔਰ ਉਹਨੂੰ ਅੱਜ ਕੱਲ੍ਹ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਥੱਲੇ ਬਹੁਤੀਆਂ ਡੂੰਘੀਆਂ ਨਹੀਂ ਕਰੀਦਾ ਔਰ ਪਾਣੀ ਜ਼ਿਆਦਾ ਨਹੀਂ ਲਾਈਦਾ, ਕਿਉਂਕਿ ਪਾਣੀ ਜ਼ਿਆਦਾ ਇਸ ਕਰਕੇ ਨਹੀਂ ਲਾਈਦਾ ਕਿ ਪਤਾ ਨਹੀਂ ਕਿਹੜੇ ਵੇਲੇ ਛਰਾਟਾ ਪੈ ਜਾਣਾ। ਇਹ ਚੀਜ਼ਾਂ ਤੁਸੀਂ ਧਨੀਆ, ਪਾਲਕ, ਮੂਲੀ।
ਤੇ ਤੋਰੀਆ। ਲਾ ਤਾਂ ਤੁਸੀਂ ਹੋਰ ਵੀ ਚੀਜ਼ਾਂ ਸਕਦੇ ਆ। ਅਗਸਤ ਮਹੀਨੇ ਦੇ ਵਿੱਚ ਮੌਸਮ ਤਕਰੀਬਨ ਭਾਦੋਂ ਸੰਗਰਾਂਦ ਤੋਂ ਸ਼ੁਰੂ ਹੋ ਜਾਣਾ, ਕਾਫੀ ਬਦਲ ਜਾਣਾ ਆ। ਇਹ ਚੀਜ਼ਾਂ ਮੈਂ ਤੁਹਾਨੂੰ ਬਕਾਇਦਾ ਰਿਕਮੈਂਡ ਕਰਦਾ ਹਾਂ ਕਿ ਤੁਸੀਂ ਲਾ ਲਓ ਅਗਸਤ ਦੇ ਵਿੱਚ ਵਿੱਚ, ਪੂਰੀ ਤਰ੍ਹਾਂ ਨਾਲ ਕਾਮਯਾਬ ਹੋਣਗੀਆਂ। ਪਾਲਕ ਵੀ, ਧਨੀਆ ਵੀ, ਤੋਰੀਆ ਵੀ ਔਰ ਮੂਲੀ ਵੀ, ਕਿਉਂਕਿ ਸੰਗਰਾਂਦ ਤੋਂ ਬਾਅਦ ਦਿਨ ਬਦਲਣੇ ਸ਼ੁਰੂ ਹੋ ਜਾਣੇ ਆ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਂ ਸਿਰਫ ਇਹੀ ਜਾਣਕਾਰੀ ਤੁਹਾਨੂੰ ਦੇਣੀ ਸੀ। ਇਹ 'ਚ ਬੇਸ਼ੱਕ ਦੋ ਦੋ ਵੱਟਾਂ ਹੀ ਬਣਾਓ ਇਹ ਮੂਲੀਆਂ ਤੁਹਾ ਬਕਾਇਦਾ, ਤੁਸੀਂ ਜ਼ਹਿਰ ਨਾ ਖਾਓ। ਮੇਰਾ ਮਕਸਦ ਇਹੀ ਆ ਕਿ ਜ਼ਹਿਰਾਂ ਤੋਂ ਬਚੇ ਰਹੋ। ਹਾਂ, ਤੋਰੀਆ ਨੂੰ ਜੇ ਮੱਛਰ ਪਵੇਗਾ, ਮੂਲੀ ਨੂੰ, ਪਾਲਕ ਨੂੰ, ਉਹਦਾ ਮੈਂ ਹੱਲ ਬਕਾਇਦਾ ਦੱਸੂਗਾ ਦੇਸੀ ਵੀਡੀਓ ਦੇ ਵਿੱਚ ਜਲਦੀ। ਸਤਿ ਸ੍ਰੀ ਅਕਾਲ।